ਸੈਨਾ ਉਤਰ ਭਾਰਤ ਦੇ ਯੁਵਾ ਸੈਨਾ ਦੇ ਪ੍ਰਧਾਨ ਹੀਰਾ ਲਾਲ ਬਨੋਤਰਾ ਰਮਕਾਲਵਾ ਨੇ ਐਸ ਐਚ ਓ ਨਰੋਟ ਜੈਮਲ ਸਿੰਘ ਨੂੰ ਕੀਤਾ ਸਨਮਾਨਿਤ। ਅੱਜ ਸ਼ਿਵ ਸੈਨਾ ਉਤਰ ਭਾਰਤ ਦੇ ਯੁਵਾ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਲਾਲ ਬਨੋਤਰਾ ਰਮਕਾਲਵਾ ਨੇ ਸਰਹੱਦੀ ਥਾਣੇ ਨਰੋਟ ਜੈਮਲ ਸਿੰਘ ਦੇ ਐਸ ਐਚ ਓ ਅੰਗਰੇਜ਼ ਸਿੰਘ ਨੂੰ ਉਹਨਾਂ ਵੱਲੋਂ ਵਧੀਆ ਪੁਲਿਸਿੰਗ ਸੇਵਾਵਾਂ ਦੇਣ ਬਦਲੇ ਉਹਨਾਂ ਦਾ ਥਾਣੇ ਵਿੱਚ ਪਹੁੰਚ ਕੇ ਸਨਮਾਨ ਕੀਤਾ। ਹੀਰਾ ਲਾਲ ਬਨੋਤਰਾ ਰਮਕਾਲਵਾ ਨੇ ਕਿਹਾ ਕਿ ਸਰਹੱਦੀ ਏਰੀਆ ਹੋਣ ਕਾਰਨ ਪੁਲਿਸ ਨੂੰ ਕਠਿਨ ਡਿਊਟੀ ਦਾ ਨਿਰਵਾਹ ਕਰਨਾ ਪੈਂਦਾ ਹੈ, ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਪੁਲਿਸ ਦੀ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕੀਤੀ ਜਾਵੇ। ਐਸ ਐਚ ਓ ਅੰਗਰੇਜ਼ ਸਿੰਘ ਨੂੰ ਆਮ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਵੀ ਉਹਨਾਂ ਵਧੀਆ ਭੂਮਿਕਾ ਨਿਭਾਉਣ ਲਈ ਆਖਿਆ। ਐਸ ਐਚ ਓ ਅੰਗਰੇਜ਼ ਸਿੰਘ ਨੇ ਹੀਰਾ ਲਾਲ ਬਨੋਤਰਾ ਰਮਕਾਲਮਾ ਦਾ ਤੇ ਪੁੱਜੇ ਪਤਵੰਤੇ ਸੱਜਣਾ ਦਾ ਸ਼ੁਕਰੀਆ ਵੀ ਅਦਾ ਕੀਤਾ ਤੇ ਆਖਿਆ ਕਿ ਉਹ ਇਨਸਾਫ ਦਿਵਾਉਣ ਲਈ ਵਚਨਬੱਧ ਹਨ। ਦੱਸ ਦਈਏ ਕਿ I T cell ਦੇ ਨੈਸ਼ਨਲ ਪ੍ਰੈਜ਼ੀਡੈਂਟ ਅਜੇ ਬੱਬਰ ਤੇ ਸੂਬਾ ਪ੍ਰਧਾਨ ਗੌਰਵ ਮਹਿਰਾ ਨੇ ਵੀ ਐਸ ਐਚ ਓ ਅੰਗਰੇਜ਼ ਸਿੰਘ ਨੂੰ ਸ਼ੁਭ ਕਾਮਨਾਵਾਂ ਭੇਜੀਆਂ। ਸੁਸ਼ਾਂਤ ਸੈਂਟੀ ਰਮਕਾਲਮਾ ਦੀ ਵਿਸ਼ੇਸ਼ ਰਿਪੋਰਟ।
ਜੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਹੀਰਾ ਲਾਲ, ਯੁਵਾ ਸੈਨਾ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਤੋਂ। ਅੱਜ ਅਸੀਂ ਨਰੋਟ ਜੈਮਲ ਸਿੰਘ ਆਏ ਸੀਗੇ ਅੰਗਰੇਜ਼ ਸਿੰਘ ਨੂੰ, ਐਸਐਚਓ ਨੂੰ ਮਿਲਣ ਲਈ। ਉਹਨਾਂ ਨਾਲ ਗੱਲਬਾਤ ਕੀਤੀ ਹੈ, ਬਹੁਤ ਚੰਗਾ ਲੱਗਾ, ਬਹੁਤ ਵਧੀਆ ਲੱਗਾ ਔਰ ਅਸੀਂ ਸਾਡੀ ਪੂਰੀ ਟੀਮ ਨੇ ਉਹਨਾਂ ਦਾ ਸਨਮਾਨਿਤ ਕੀਤਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।